Sarbjit sangrurvi ਦੀ ਰਚਨਾ। ਜਥੇ ਦੇ ਦਰਸ਼ਨਾਂ ਦਾ ਚਾਅ ਚੜ੍ਹ ਜਾਂਦਾ ਸੀ, ਲੰਗਰ ਪਾਣੀ ਲੈ ਰਾਹੀ ਖੜ੍ਹ ਜਾਂਦਾ ਸੀ। ਜਥੇ ਦੇ ਦਰਸ਼ਨਾਂ ਦਾ ਚਾਅ ਚੜ੍ਹ ਜਾਂਦਾ ਸੀ, ਲੰਗਰ ਪਾਣੀ ਲੈ ਰਾਹੀ ਖੜ੍ਹ ਜਾਂਦਾ ਸੀ। ਲੰਗਰ ਪਾਣੀ ਲੈ ਰਾਹੀ ਖੜ੍ਹ ਜਾਂਦਾ ਸੀ। ਸਿਦਕੀ ਸਿੱਖ ਸਿੱਖਾਂ ਦੀ ਮੰਗ ਰਹੇ ਖੈਰ ਸੀ। ਕੋਈ ਬਣ ਦੋਖੀ ਕੱਢ ਰਿਹਾ ਨਿਤ ਵੈਰ ਸੀ। ਫੜ ਕੇ ਜਿਸ ਨੂੰ ਲਾਹੌਰ ਲਿਆਏ ਸੀ, ਸੈ ਜ਼ੁਲਮ ਉਸ ਕੀਤੀ ਨਾ ਹਾਏ ਸੀ। ਸੈ ਜ਼ੁਲਮ ਉਸ।